ਜੀਏ ਪਰਸੋਂ ਬਾਈ ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੀ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀ ਇੱਕ ਪਿਕਅਪ ਮਹਿੰਦਰਾ ਪਿਕਅਪ ਦੇ ਨਾਲ ਤੇ ਉਹ ਐਕਸੀਡੈਂਟ ਦੇ ਵਿੱਚ ਫਿਰ ਇੱਕ ਬਲਾਸਟ ਹੋਇਆ ਬਿਕੋਜ਼ ਆਫ ਲੀਕੇਜ ਆਫ ਗੈਸ ਕਾਫੀ ਮੈਸਿਵ ਬਲਾਸਟ ਸੀਗਾ ਵੱਡਾ ਬਲਾਸਟ ਸੀ ਤੇ ਉਹਦਾ ਰੇਡੀਅਸ ਦੇ ਵਿੱਚ ਕੁਝ ਘਰ ਤੇ ਦੁਕਾਨਾਂ ਜੋ ਆਸ-ਪਾਸ ਸੀਗੀ ਉਹਨਾਂ ਨੂੰ ਵੀ ਨੁਕਸਾਨ ਹੋਇਆ ਤੇ ਨੀਅਰ ਅਬਾਊਟ ਤੇ 23 23 ਪੀਪਲ ਵਰ ਇੰਜਰਡ ਤੇ ਉਹਦੇ ਵਿੱਚੋਂ ਸਮ ਹੈਵ ਸੱਕਮ ਟੂ ਦੀ ਇੰਜਰੀਜ਼ ਕੁਝ ਦੀ ਡੈਥ ਹੋ ਗਈ ਤੇ ਕੁਝ ਨੂੰ ਫਰਸਟ ਏਡ ਦੇ ਕੇ ਉਹ ਘਰ ਵਾਪਸ ਆ ਗਏ ਤੇ ਕੁਝ ਦਾ ਇਲਾਜ ਹਲੇ ਵੀ ਚੱਲ ਰਿਹਾ ਹੈ ਤੇ ਜਿੱਦਾਂ ਹੀ ਇਹ ਪਤਾ ਲੱਗ ਗਿਆ ਸੀ ਸਾਨੂੰ ਇਤਲਾ ਮਿਲੀ ਰਾਤ ਨੂੰ ਨੀਅਰ ਅਬਾਊਟ 10 ਵਜੇ ਤੇ ਤੁਰੰਤ ਸਾਡੇ ਆਫਸਰਸ ਸੀਨੀਅਰ ਆਫਸਰਸ ਡੀਐਸਪੀ ਨਰਿੰਦਰ ਜੀ ਐਸਐਚਓ ਦੇ ਨਾਲ ਦੀ ਨਾਲ ਫਾਇਰ ਬ੍ਰਿਗੇਡਸ ਦੀ ਟੀਮ ਮੈਡੀਕਲ ਟੀਮ ਰਿਸਪੌਂਸ ਸਾਈਟ ਫੋਰਸ ਤੁਰੰਤ ਉਥੇ ਮੋਬਾਈਲਾਈਜ਼ ਕੀਤੀ ਗਈ ਵੀ ਆਸਕਡ ਫੋਰ ਅਸਿਸਟੈਂਸ ਫ্রম ਜਲੰਧਰ ਆਲਸੋ ਤੇ ਫੋਰਸ ਤੋਂ ਵੀ ਸਾਡੇ ਕੋਲ ਆ ਗਈ ਤੇ ਜੋ ਜੋ ਵਕ ਵਕ ਥਾਵਾਂ ਤੇ ਤੁਰੰਤ ਉਥੇ ਰਿਐਕਸ਼ਨ ਕੀਤਾ ਗਿਆ ਪਹੁੰਚ ਕੇ ਬਿਕੋਜ਼ ਜਿੱਦਾਂ ਦੋਨੋਂ ਗੈਸ ਟੈਂਕਰ ਸੀਗਾ ਤੋਂ ਮੈਸਿਵ ਬਲਾਸਟ ਦੇ ਕਾਰਨ ਆਗੂਗ ਨੂੰ ਲੋਕਾਂ ਦੀ ਹੈਲਪ ਨਾਲ ਜੋ ਲੋਕਲ ਉਥੇ ਵਿਲੇਜ ਦੇ ਵਿੱਚ ਸੀਗੇ ਮੰਡਿਆਲੇ ਦੇ ਉਹਨਾਂ ਦੀ ਹੈਲਪ ਨਾਲ ਇਹਨੂੰ ਕਾਬੂ ਕੀਤਾ ਗਿਆ ਕਾਬੂ ਕਰਨ ਤੇ ਫਿਰ ਜੋ ਵਿਕਟਿਮ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਸਿਵਲ ਹਸਪੀਟਲ ਐਂਡ ਬਾਕੀ ਅਗੇ ਟਰਸ਼ਰੀ ਕੇਅਰ ਵਾਸਤੇ ਭੇਜਿਆ ਗਿਆ ਪੁਲਿਸ ਵੱਲੋਂ ਵੀ ਤੁਰੰਤ ਉਹਦੇ ਵਿੱਚ ਇੱਕ ਐਫ ਆਈ ਆਰ ਅਸੀਂ 119 ਨੰਬਰ ਪੀਐਸ ਬੁੱਲੋਵਾਲ ਥਾਣੇ ਦੇ ਵਿੱਚ ਦਰਜ ਕੀਤੀ ਐਕਸੀਡੈਂਟ ਸੰਬੰਧੀ ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਜੀ ਜਿਹੜਾ ਇਹ ਔਇਲ ਟੈਂਕਰ ਚਲਾ ਰਿਹਾ ਸੀਗਾ ਬੰਦਾ ਉਹ ਸੁਖਜੀਤ ਸਿੰਘ ਹੈਗਾ ਜਿਹੜਾ ਖੰਨੇ ਦਾ ਰਹਿਣ ਵਾਲਾ ਹੈ ਬਟ ਬਿਕੋਜ਼ ਆਫ ਦੀ ਇਨਸੀਡੈਂਟ ਉਹਦੀ ਵੀ ਡੈਥ ਹੋ ਗਈ ਹੀ ਇਜ਼ ਆਲਸੋ ਨੋ ਮੋਰ ਇਸ ਤੋਂ ਇਲਾਵਾ ਬਿਕੋਜ਼ ਜਦੋਂ ਅਸੀਂ ਵਿਜ਼ਿਟ ਕੀਤਾ ਉੱਥੇ ਲੋਕੇ ਲੋਕਾਂ ਨੇ ਸਾਨੂੰ ਇਤਲਾਹ ਦਿੱਤੀ ਸਾਨੂੰ ਦੱਸਿਆ ਸੀਗਾ ਕਿ ਇੱਥੇ ਪਿਲਫਰੇਜ ਹੁੰਦੀ ਹੈ ਗੈਸ ਦੀ ਇੱਥੇ ਸਾਡਾ ਇੱਕ ਐਚਪੀ ਦਾ ਬੋਟਲਿੰਗ ਪਲਾਂਟ ਵੀ ਹੈ ਤਾਂ ਕਾਫੀ ਮੂਵਮੈਂਟ ਹੈਗੀ ਗੈਸ ਟੈਂਕਰਸ ਦੀ ਤਾਂ ਉਹਨਾਂ ਨੇ ਅਲੈਜ ਕੀਤਾ ਕਿ ਕਾਫੀ ਇੱਥੇ ਗਰੋ ਬਨੇ ਹੋਏ ਹਨ ਲੋਕੀ ਹੈਗੇ ਜੋ ਕਿ ਐਦਾ ਦਾ ਚੋਰੀ ਕਰਦੇ ਆ ਗੈਸ ਟੈਂਕਰਾਂ ਦੇ ਵਿੱਚੋਂ ਤੇ ਇਲੀਗਲ ਉਹਨਾਂ ਨੇ ਆਪਣੇ ਯੂਨਿਟਸ ਲਗਾਏ ਹੋਏ ਆ ਮੇਕਸ਼ਿਫਟ ਅਰੇਂਜਮੈਂਟਸ ਕਿੱਤੇ ਹੋਏ ਆ ਜਿਹਦੇ ਵਿੱਚ ਉਹ ਸਿਲੰਡਰਸ ਦੇ ਵਿੱਚ ਗੈਸ ਭਰ ਕੇ ਤੇ ਬਲੈਕ ਮਾਰਕੀਟਿੰਗ ਕਰਦੇ ਤੇ ਇਹਦੇ ਵਿੱਚ ਫਿਰ ਅਸੀਂ ਇੱਕ ਹੋਰ ਐਫਆਰ ਦਰਜ ਕੀਤੀ 120 ਨੰਬਰ ਉਹ ਸੈਕਸ਼ਨ ਅਸੀਂ ਉਹਦੇ ਵਿੱਚ ਵਕਤ ਵਕਤ ਬੀਐਨਐਸ ਦੇ ਸੈਕਸ਼ਨ ਤੇ ਐਸੈਂਸ਼ੀਅਲ ਕਮੋਡਿਟੀ ਐਕਟ ਤੇ ਇੱਕ ਲਿਕੁਇਫਾਈਡ ਪੈਟਰੋਲੀਅਮ ਗੈਸ ਸਪਲਾਈ ਨ ਕੰਟਰੋਲ ਆਰਡਰ ਹੈਗਾ ਉਹਦੇ ਵੀ ਸੈਕਸ਼ਨਸ ਦੇ ਤਹਿਤ ਅਸੀਂ ਇੱਕ ਐਫਆਰ ਦਰਜ ਕੀਤੀ ਇਸ ਦੇ ਵਿੱਚ ਅਸੀਂ ਅਰੈਸਟ ਕੀਤੇ ਸੁਖਚੈਨ ਸਿੰਘ ਸੁੱਖਾ ਤੇ ਇਹ ਬੁੱਲੋਵਾਲਦਾ ਹੀ ਹੈਗਾ ਰਹਿਣ ਵਾਲਾ ਇੱਕ ਅਵਤਾਰ ਸਿੰਘ ਉਰਫ ਮੱਟੀ ਹੈਗਾ ਇਹ ਵਿਲੇਜ ਜੰਡੀ ਪੀਐਸ ਬੁੱਲੋਵਾਲਦਾ ਹੀ ਹੈਗਾ ਤੇ ਇਸ ਤੋਂ ਇਲਾਵਾ ਰamesh kumar ਤੇ ਰਾਜਕੁਮਾਰ ਇਹ ਜਲੰਧਰ ਦੇ ਹੈਗੇ ਦੋਨੋਂ ਬੰਦੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਅਰੈਸਟ ਕੀਤਾ ਹੈਗਾ ਇਹਨਾਂ ਦੇ ਸਾਰਿਆਂ ਦੇ ਹੀ ਸਾਨੂੰ ਬਰਾਮਦਗੀ ਹੋਈ ਹੈ ਜਿੱਦਾਂ ਸੁਖਚੈਨ ਸਿੰਘ ਸੁੱਖੇ ਤੋਂ ਸਾਨੂੰ 10 LPG ਸਿਲੰਡਰਸ ਤੇ ਨਾਲ ਇੱਕ ਫੈਬ੍ਰਿਕੇਟਿਡ ਪਾਈਪ ਜੋ ਨੋਜ਼ਲ ਉਹ ਫਿਲਿੰਗ ਵਾਸਤੇ ਉਹ ਯੂਜ਼ ਕਰਦੇ ਸੀਗੇ ਉਹਦੀ ਬਰਾਮਦਗੀ ਹੋਈ ਹੈ ਐਦਾਂ ਹੀ ਅਵਤਾਰ ਸਿੰਘ ਰਮੇਸ਼ ਕੁਮਾਰ ਐਂ ਰਾਜ ਕੁਮਾਰ ਇਹਨਾਂ ਤੋਂ ਵੀ ਸਾਨੂੰ ਕਯੂਮੂਲੇਟਿਵਲੀ ਲਗਭਗ 40 LPG ਸਿਲੰਡਰਸ ਤੇ ਕੁਝ ਔਇਲ ਡਰਮਸ ਵੀ ਮਿਲੇ ਹੈਗੇ ਤੇ ਨਾਲ ਫੈਬ੍ਰਿਕੇਟਿਡ ਨੋਜ਼ਲ ਪਾਈਪਸ ਇਹਨਾਂ ਤੋਂ ਵੀ ਮਿਲੀ ਹੈ ਜਿਹੜਾ ਇਹ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਰਹਿਣ ਵਾਲਾ ਹੈਗਾ ਜੀ RAM NAGAR DEHA ਤੇਹਾ ਤੇਹਾ ਉੱਥੇ ਹੀ ਜਿਹੜਾ ਪਿੱਛੇ ਲੱਗੇ ਪੈਂਦਾ ਹੈ ਮੰਡਿਆਲੇ ਦੇ ਉੱਥੇ ਇਹਦਾ ਘਰ ਹੈ ਬਾਹਰਵਾਈ ਨੇ ਆਪਣਾ ਡੇਰਾ ਬਣਾਇਆ ਹੋਇਆ ਉਹਦੇ ਵਿੱਚ ਕਾਉਸ਼ ਜਿਹੜਾ ਆਪਣਾ ਪੈਸਾ ਵਾਸਤੇ ਮੱਜਾ ਵਾਸਤੇ ਆਪਾਂ ਸ਼ੈੱਡ ਪਾ ਕੇ ਰੱਖਦੇ ਆ ਉਹਦੇ ਥੱਲੇ ਹੀ ਨੇ ਐਦਾਂ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜਿੱਥੇ ਇਹ ਕੰਮ ਕਰਦੇ ਸੀਗੇ ਤੇ ਉੱਥੋਂ ਸਾਨੂੰ ਇਹ ਸਿਲੰਡਰਸ ਤੇ ਬਾਕੀ ਸਟੱਫ ਵੀ ਮਿਲਿਆ ਹੈ ਤੇ ਦੂਜੇ ਜਿਹੜੇ ਅਵਤਾਰ ਸਿੰਘ ਹੈਗੇ ਇਹਨਾਂ ਨੇ ਇੱਥੇ ਜਦੋਂ ਆਪਾ ਆਦਮਪੁਰ ਵੱਲ ਜਾਣੇ ਆ ਉਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਇਹ ਕਿੰਨਾ ਨੇ ਥਾਂ ਤੇ ਅਰੇਂਜਮੈਂਟ ਕੀਤਾ ਹੋਇਆ ਹੈਗਾ ਜਿਹਦੇ ਵਿੱਚ ਬਾਹਰ ਇਹਨਾਂ ਨੇ ਦਿਖਾਉਣ ਵਾਸਤੇ ਰੱਖਿਆ ਹੈ ਕਿ ਉਥੇ ਟੈਂਟੇਜ ਦਾ ਕੰਮ ਹੁੰਦਾ ਟੈਂਟ ਵਗੈਰਾ ਪ੍ਰੋਵਾਈਡ ਹੁੰਦੇ ਆ ਬਟ ਫਿਰ ਉਹਨਾਂ ਤੇ ਵੀ ਰੇਡ ਕਰਕੇ ਸਾਨੂੰ ਇਹ ਰਿਕਵਰੀਜ਼ ਹੋਈ ਹੈ ਤੇ ਇਨ ਟੋਟਲ ਅਸੀਂ 4 ਬੰਦੇ ਐਕਿਊਜ਼ਡ ਜਿਹੜੇ ਹੈਗੇ ਫੜੇ ਹੈਗੇ ਤੇ ਟੋਟਲ 50 ਐਲਪੀਜੀ ਸਿਲੰਡਰਸ ਤੇ 9 ਔਇਲ ਡਰਮਸ ਤੇ ਫੈਬ੍ਰੀਕੇਟਿਡ ਪਾਈਪਸ ਸਾਨੂੰ ਦੋ ਅਲੱਗ ਥਾਵਾਂ ਤੋਂ ਤੇ ਦੋਏ ਜਿਹੜੇ ਮੋਡਿਊਲ ਚਲਾਉਂਦੇ ਸੀਗੇ ਇਹਨਾਂ ਤੋਂ ਬਰਾਮਦ ਹੋਏ ਆ ਇਸ ਤੋਂ ਇਲਾਵਾ ਜੀ ਇਹਦੇ ਨਾਲ ਨਾਲ ਬਿਕੋਜ਼ ਇਹ ਤਾਂ ਲੀਗਲ ਪ੍ਰੋਸੈਸ ਅਸੀਂ ਹੋਰ ਵੀ ਕਰ ਰਹੇ ਆ ਤੇ ਤੁਹਾਡੇ ਮਾਧਮ ਨਾਲ ਹੀ ਅਸੀਂ ਪਬਲਿਕ ਨੂੰ ਹੋਰ ਅਪੀਲ ਕਰਾਂਗੇ ਕਿ ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਐਦਾਂ ਦੀ ਮਿਲਦੀ ਹੈਗੀ ਤੇ ਉਹ ਸਾਡੇ ਨਾਲ ਸਾਂਝੀ ਕੀਤੀ ਜਾਏ ਸਾਡੇ ਈਮੇਲ ਐਡਰੈਸ ਤੇ WhatsApp ਤੇ ਫੋਨ ਨੰਬਰਸ ਹੈਗੇ ਅਵੇਲੇਬਲ ਜਾਂ ਫਿਰ ਸਾਡੇ ਲੋਕਲ ਥਾਣੇ ਪੁਲਿਸ ਚੌਕੀ ਜਾਂ ਸਾਡੇ ਆਫਿਸਿਸ ਦੇ ਵਿੱਚ ਵੀ ਆ ਕੇ ਦੱਸ ਸਕਦੇ ਆ ਇਦੇ ਨਾਲ ਨਾਲ ਜੀ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ ਇੱਕ ਤੋਂ ਉਹਨਾਂ ਨੇ ਮੈਜਿਸਟ੍ਰੀਅਲ ਇਨਕੁਆਇਰੀ बिकॉज ਇਹ ਇਨਸੀਡੈਂਟ ਇਨ ਸੇਵियर ਹੈਗਾ ਉਹ ਐਸਟੈਬਲਿਸ਼ ਕੀਤੀ ਅੰਡਰ ਏਡੀਸੀ ਉਹ ਆਪਣੀ ਰਿਪੋਰਟ ਦੇਣਗੇ ਇੱਕ ਪਿਲਫ੍ਰਿਜ ਅਸੈਸਮੈਂਟ ਕਰਨ ਵਾਸਤੇ ਆਈਏ ਜਿਹੜਾ ਚੱਲਦਾ ਹੈਗਾ ਪਿਲਫ੍ਰਿਜ ਦਾ ਕੰਮ ਇਹਨੂੰ ਅਸੈਸ ਕਰਨ ਵਾਸਤੇ ਵੀ ਇੱਕ ਕਮੇਟੀ ਗਠਿਤ ਕੀਤੀ ਹੈ ਜਿਦੇ ਵਿੱਚ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਤੇ ਨਾਲ-ਨਾਲ ਇਹ ਪੀਪੀ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਨੁਮਾਇੰਦੇ ਤੇ ਸਾਡਾ ਪੁਲਿਸ ਵੱਲੋਂ ਐਂਡ ਡਿਪਟੀ ਡਾਇਰੈਕਟਰ ਫੈਕਟਰੀਜ਼ ਐਂਡ ਬੀਡੀ ਪੀਓ ਇਹਨਾਂ ਦੀ ਇਹ ਕਮੇਟੀ ਬਣਾਈ ਹੈ ਇਹਦੇ ਨਾਲ ਨਾਲ ਉਹਨਾਂ ਨੇ ਵਹੀਕੂਲਰ ਜਿਹੜੀ ਮੂਵਮੈਂਟ ਹੁੰਦੀ ਹੈ ਅਮੂਮਨ ਸਾਈਡ ਤੇ ਲਾ ਲੈਂਦੇ ਆ ਕਹੀਂ ਵੇਟ ਕਰਦੇ ਆ ਬੋਟਲਿੰਗ ਪਲਾਂਟ ਦਾ ਆਪਣੇ ਬਾਰੀ ਦਾ ਉਹਦੇ ਵਾਸਤੇ ਵੀ ਉਹਨੂੰ ਕੰਟਰੋਲ ਕਰਨ ਵਾਸਤੇ ਆਰਟੀਆ ਹੁਸ਼ਿਆਰਪੁਰ ਤੇ ਸਾਥ ਪੁਲਿਸ ਰਿਪ੍ਰੈਜ਼ੈਂਟੇਟਿਵ ਤੇ ਨਾਲ ਐਕਸੀਅਨ ਐਂਡ ਪੀਡਬਲਿਊਡੀ ਨੈਸ਼ਨਲ ਹਾਈਵੇਜ਼ ਇਹ ਨਵੀਂ ਦੀ ਗਠਿਤ ਕੀਤੀ ਗਈ ਹੈ ਇੱਕ ਕਮੇਟੀ ਸੋ that ਇਹ ਇਨ ਟੋਟੈਲਿਟੀ ਅਗੇ ਇਹਨੂੰ ਪ੍ਰिवेंट ਵੀ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜੋ ਗਲਤ ਕਰਦੇ ਉਹਨਾਂ ਤੇ ਚਲਾਨਿੰਗ ਹੋਏ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲਿੱਤਾ ਜਾਏ ਤੇ ਨਾਲ ਦੀ ਨਾਲ ਦੇਲ ਵੀ ਰਾਈਟਿੰਗ ਵੀਲ ਆਲਸੋ ਵੀ ਰਾਈਟਿੰਗ ਟੂ ਦੀ ਕਨਸਰਨਡ ਅਥਾਰਟिटीज ਜੀਡੀਬੀ ਹੈਗੀ ਕਿ ਇਹਨੂੰ ਹੋਰ ਸੀਰੀਅਸਲੀ ਲੈ ਕੇ ਅਗਰ ਕੋਈ ਗਲਤ ਕਰਦਾ ਹੈ ਜੋ ਰੂਲਸ ਰੈਗੂਲੇਸ਼ਨਸ ਬਣੇ ਉਹਨਾਂ ਨੂੰ ਫਲਾਊਟ ਕਰਦਾ ਹੈ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕੀਤੀ ਜਾਏ ਤੇ ਉਹਨਾਂ ਦੇ ਲਾਇਸੈਂਸਸ ਵਗੈਰਾ ਵੀ ਰੱਦ ਕੀਤੇ ਜਾਣ